ਅੱਜ ਸਵੇਰੇ ਸਵੇਰੇ ਇੱਕ ਚੰਗੀ ਖਬਰ ਸਾਨੂੰ ਮਿਲੀ ਹੈ, ਇੱਕ ਨਹੀਂ ਦੋ ਹੈ, ਤੁਹਾਨੂੰ ਦੱਸਦਾ। ਆਪਣੀ ਮਿਹਨਤ ਹੈ ਜਿਹੜੀ ਉਹ ਰੰਗ ਲਿਆਉਂਦੀ ਪਈ ਹੈ। RBI ਨੇ, ਵਿੱਤ ਮੰਤਰਾਲਾ ਵੀ ਜਾਰੀ ਕਰੂਗਾ, ਵਿੱਤ ਮੰਤਰਾਲੇ ਵੀ ਜਾਰੀ ਕਰੂਗਾ, RBI ਨੇ ਇੱਕ ਨੰਬਰ ਜਾਰੀ ਕਰਤਾ ਹੈ ਜਿਹੜਾ ਕਰਜ਼ ਮੁਕਤ ਭਾਰਤ ਅਭਿਆਨ ਦੇ ਵਿੱਚ ਹੈ, 14448। ਇਹਨੂੰ ਯਾਦ ਕਰ ਲਓ। ਤੁਹਾਡੇ ਘਰੇ ਆ ਕੇ, ਤੁਹਾਡੇ ਕੋਲੇ ਆ ਕੇ ਕੋਈ ਬਦਤਮੀਜ਼ੀ ਕਰਦਾ, ਪੈਸਿਆਂ ਨੂੰ ਲੈ ਕੇ ਤੁਹਾਡੀ ਜ਼ਮੀਨ ਕੁਰਕੀ ਜਾਂ ਘਰ ਕੁਰਕੀ ਕਰਨ ਦੀ ਧਮਕੀ ਦਿੰਦਾ ਹੈ, ਤਾਂ ਤੁਸੀਂ 14448 ਨੰਬਰ 'ਤੇ ਫੋਨ ਲਾਓ, ਕੰਪਲੇਂਟ ਪਾਓ, ਉਸ ਬੰਦੇ ਦਾ ਨਾਮ, ਪਤਾ, DRA number ਸਾਰਾ ਕੁਛ ਨੋਟ ਰੱਖੋ, ਕਿਉਂਕਿ ਬਾਅਦ ਦੇ ਵਿੱਚ ਜ਼ਿਆਦਾਤਰ ਹੈਪਨਿੰਗ ਇਹ ਹੁੰਦੀਆਂ ਕਿ ਬੈਂਕ ਕਹਿ ਦਿੰਦਾ ਸਾਡੇ ਕੋਲ ਤਾਂ ਇਹ ਬੰਦਾ ਕੰਮ ਹੀ ਨਹੀਂ ਕਰਦਾ। ਥਰਡ ਪਾਰਟੀ ਆਉਂਦੀ ਹੈ ਤੁਹਾਡੇ ਕੋਲੇ ਰਿਕਵਰੀ ਕਰਨ ਲਈ, ਉਹਦਾ DRA number ਲਓ, ਲੋਨ ਨੰਬਰ ਲਓ, ਉਹਦਾ ਨਾਮ ਲਓ, ਉਹਦਾ ਬਾਪ ਦਾ ਨਾਮ ਲਓ, ਉਹਦਾ ਐਡਰੈਸ ਲਓ, ਲੈ ਕੇ 14448 ਨੰਬਰ 'ਤੇ ਤੁਸੀਂ ਉਹਦੀ ਕੰਪਲੇਂਟ ਪਾ ਦਿਓ। 30 ਦਿਨਾਂ ਦੇ ਵਿੱਚ ਜਾਂ ਤਾਂ ਤੁਹਾਡੀ ਕੰਪਲੇਂਟ ਹੈ ਜਿਹੜੀ ਬੰਦ ਕਰ ਦਿੱਤੀ ਜਾਊਗੀ ਅਤੇ ਜਾਂ ਉਹਦੇ 'ਤੇ ਐਕਸ਼ਨ ਲਿਆ ਜਾਊਗਾ। ਬੰਦ ਕਰਨ ਦਾ ਮਤਲਬ ਇਹ ਨਹੀਂ ਵੀ ਤੁਹਾਡੀ ਸੁਣਵਾਈ ਖਤਮ ਕਰ ਦਿੱਤੀ ਜਾਊਗੀ, ਬੰਦ ਕਰਨ ਦਾ ਮਤਲਬ ਇਹ ਹੈ ਵੀ ਉਹਨੂੰ ਸੁਲਝਾ ਦਿੱਤਾ ਜਾਊਗਾ। ਤੁਹਾਡੇ ਤੋਂ ਕੁਛ ਕਾਗਜ਼ ਮੰਗੇ ਜਾਣਗੇ ਜਾਂ ਤੁਹਾਡੇ ਆਂਢ ਗੁਆਂਢ ਦੇ ਬਿਆਨ ਹੋ ਗਏ, ਇਹ ਲਏ ਜਾਣਗੇ ਕਿ ਇਹ ਬੰਦੇ ਦੀ ਵਾਕਈ ਕੰਡੀਸ਼ਨ ਕਿੱਦਾਂ ਹੈ, ਠੀਕ ਹੈ। ਉਹਦੇ ਆਧਾਰ 'ਤੇ ਫਿਰ ਉਹਨੂੰ ਬੰਦ ਕਰ ਦਿੱਤਾ ਜਾਊਗਾ, ਤੁਹਾਡਾ ਲੋਨ ਹੈ ਜਿਹੜਾ ਕਲੀਅਰ ਕਰ ਦਿੱਤਾ ਜਾਊਗਾ ਬਿਨਾਂ ਭਰਨ ਤੋਂ। ਇਹ ਹੋ ਗਈ ਕਰਜ਼ ਮੁਕਤ ਭਾਰਤ ਅਭਿਆਨ ਦੀ ਗੱਲ। ਹੁਣ ਜਿਹੜੀ ਆਪਣੀ ਗੱਲ ਹੈ, ਆਪਣੀ ਗੱਲ ਹੈ ਜਿਹੜੀ, ਉਹਦੇ 'ਤੇ ਵੀ ਸੁਪਰੀਮ ਕੋਰਟ ਨੇ ਪੁਲਿਸ ਨੂੰ ਜਿਹੜੀ ਉਹ ਥਰਡ ਪਾਰਟੀ ਦੇ ਨਾਲ ਰਲ ਕੇ, ਰਿਕਵਰੀ ਏਜੰਟਾਂ ਨਾਲ ਰਲ ਕੇ, ਜਿਹੜੇ ਪੁਲਿਸ ਅਫਸਰ ਜਿਹੜੇ ਪੈਸਿਆਂ ਦੇ ਲਾਲਚ ਦੇ ਵਿੱਚ ਆ ਕੇ ਤੁਹਾਡੀਆਂ ਜ਼ਮੀਨਾਂ, ਘਰ, ਜਾਇਦਾਦਾਂ ਜਿਹੜੀਆਂ ਜ਼ਬਤ ਕਰਦੇ ਆ, ਇਹ ਉਹਨਾਂ ਦੇ ਮੂੰਹ 'ਤੇ ਚਪੇੜ ਵੀ ਹੈ ਇੱਕ। ਅਤੇ ਸੁਪਰੀਮ ਕੋਰਟ ਨੇ ਸਾਫ਼ ਸ਼ਬਦਾਂ 'ਚ ਕਹਿ ਦਿੱਤਾ ਹੈ ਕਿ ਜਿਹੜੀ ਪੁਲਿਸ ਹੈ ਉਹ ਨਹੀਂ ਸੁਲਝਾ ਸਕਦੀ ਪ੍ਰਾਪਰਟੀ ਅਤੇ ਪੈਸੇ ਨਾਲ ਜੁੜੇ ਵਿਵਾਦ, ਇਹਨਾਂ ਦਾ ਕੰਮ ਸਿਰਫ ਅਪਰਾਧਿਕ ਮਾਮਲਿਆਂ ਦੀ ਜਾਂਚ ਤੱਕ ਸੀਮਤ ਹੈ। ਠੀਕ ਹੈ ਜੀ, ਇਹ ਦੋ ਖਬਰਾਂ ਚੰਗੀਆਂ ਅੱਜ ਦੀਆਂ। ਅਤੇ ਉਹ ਜੋ ਮਿਹਨਤ ਆਪਣੀ ਹੌਲੀ ਹੌਲੀ ਰੰਗ ਲਿਆ ਰਹੀ ਹੈ, ਸਾਰੇ ਮਿਹਨਤ ਕਰ ਰਹੇ ਆ ਜੋ ਹੈਗੇ ਆ। ਜਿਹੜੇ ਆਪਦੇ ਪਰਿਵਾਰ ਨੂੰ ਹੀ ਨਹੀਂ ਪਿਆਰ ਕਰਦੇ, ਦੇਸ਼ ਨੂੰ ਕੀ ਕਰਨਗੇ? ਜਿਹੜੇ ਕਰਨ ਵਾਲੇ ਆ ਉਹ ਮਿਹਨਤ ਵੀ ਕਰਦੇ ਪਏ ਅਤੇ ਉਹਨਾਂ ਦੇ ਪ੍ਰਿਆਸ ਆ ਜਿਹੜੇ ਸਫਲ ਵੀ ਹੋ ਰਹੇ ਆ। ਤਾਂ ਕਰਕੇ ਜ਼ਿਆਦਾ ਤੋਂ ਜ਼ਿਆਦਾ ਜੁੜੋ ਇਸ ਲਹਿਰ ਦੇ ਨਾਲ। Punjab Janta sarkar ਆਪਣਾ ਮੋਰਚਾ ਹੈ। ਤਾਂ ਇਹ ਦੋ ਚੰਗੀਆਂ ਖਬਰਾਂ ਸੀ। ਹੁਣ ਤੁਸੀਂ ਬਿਲਕੁਲ ਰਿਲੈਕਸ ਹੋ ਜਾਓ, ਟੈਨਸ਼ਨ ਨਹੀਂ ਲੈਣੀ। ਕਿਸੇ ਨੇ ਵੀ ਕੋਈ ਪੈਸਾ ਦੇਣਾ ਤਾਂ ਆਪਣੀ ਜਿਹੜੀ ਉਹ ਗੱਲ ਚੱਲਦੀ ਸੀ ਵੀ ਇਹ ਜਿਹੜੇ ਨੋਟ ਹੈ ਐਫੀਡੇਵਿਟ 10 ਰੁਪਈਆਂ ਦੇ, ਇਹ ਨਕਲੀ ਹੈ, ਇਹ ਰੁਪਈਆ ਨਹੀਂ ਹੈਗਾ, ਤਾਂ ਇਹ ਲਿਖ ਕੇ ਵੀ ਨਹੀਂ ਦੇ ਸਕਦਾ ਤੁਹਾਨੂੰ। ਅਤੇ ਜਿਹੜੀ ਚੀਜ਼ ਤੁਹਾਨੂੰ ਇਹ ਲਿਖ ਕੇ ਦੇ ਨਹੀਂ ਸਕਦੇ ਵੀ ਤੁਹਾਡੇ ਤੋਂ ਅਸੀਂ ਇਹ ਲੈਣੀ ਆ, ਤਾਂ ਤੁਹਾਡੇ ਤੋਂ ਲੈ ਵੀ ਨਹੀਂ ਸਕਦੇ। ਜੇ ਤੁਹਾਨੂੰ ਇਹ ਲਿਖ ਕੇ ਨਹੀਂ ਨਾ ਦੇ ਸਕਦੇ ਵੀ ਅਸੀਂ ਤੁਹਾਨੂੰ ਭਾਰਤੀ ਰੁਪਈਆ ਦਿੱਤਾ ਸੀ, ਤੁਹਾਨੂੰ ਭਾਰਤੀ ਮਾਨਕ ਰੁਪਈਆ ਦਿੱਤਾ, ਇਹ ਭਾਰਤੀ ਮਾਨਕ ਰੁਪਈਆ, ਤਾਂ ਤੁਹਾਡੇ ਤੋਂ ਰੁਪਈਆ ਲੈ ਵੀ ਨਹੀਂ ਸਕਦੇ। It means ਇਹਨਾਂ ਨੇ ਤੁਹਾਨੂੰ ਰੁਪਈਆ ਦਿੱਤਾ ਨਹੀਂ, ਤੁਹਾਨੂੰ ਨੋਟ ਦਿੱਤੇ ਆ, ਐਫੀਡੇਵਿਟ ਦਿੱਤੇ ਆ। ਚਲੋ, ਇਹ ਦੋ ਚੰਗੀਆਂ ਖਬਰਾਂ ਸੀ, ਮੈਂ ਕਿਹਾ ਦੱਸ ਦਿਆਂ। 14448 ਨੰਬਰ ਯਾਦ ਕਰ ਲਓ ਅਤੇ ਜੇ ਕੋਈ ਪੁਲਿਸ ਵਾਲਾ ਆਉਂਦਾ ਤਾਂ ਉਹਦੀ ਵੀ ਕੰਪਲੇਂਟ 14448 'ਤੇ ਪਾ ਦਿਓ ਕਿ ਆਹ ਪੁਲਿਸ ਵਾਲਾ ਨਾਲ ਆਇਆ ਸੀ, ਠੀਕ ਹੈ। ਉਹਦਾ ਨਾਂ ਪਤਾ ਚੰਗੀ ਤਰ੍ਹਾਂ ਤੁਹਾਡੇ ਕੋਲ, DRA number, ਉਹਦਾ ਤੁਹਾਡਾ ਲੋਨ ਨੰਬਰ, ਉਹਦਾ ਐਡਰੈਸ।